ਤਾਂ ਕਿ ਗਊ ਵੰਸ਼ ਦਾ ਫਾਇਦਾ ਹੋ ਸਕੇ। ਡਾਕਟਰ ਕ੍ਰਿਸ਼ਨ।
ਨਮਸਕਾਰ ਜੀ, ਜੈ ਗਊ ਮਾਤਾ ਦੀ। ਮੈਂ ਜਿਸ ਤਰ੍ਹਾਂ ਮੰਡੀ 'ਚ ਰਹਿੰਦਾ, ਸਾਰੀ ਗਊਸ਼ਾਲਾ 'ਚ ਵਿਚਰਦਾ, ਤਾਂ ਮੈਂ ਕੁਛ ਥੋੜ੍ਹੀਆਂ ਜਿਹੀਆਂ ਗੱਲਾਂ ਹੀ ਸਾਂਝੀਆਂ ਕਰਾਂਗਾ। ਜਿਸ ਤਰ੍ਹਾਂ ਗਊਆਂ 'ਚ ਅਸੀਂ ਜਾਂਦੇ ਹਾਂ, ਹਰਾ ਪਾਉਂਦੇ ਹਾਂ, ਮੈਂ ਵੀ ਰੋਜ਼ ਜਾਂਦਾ, ਮੈਂ ਕੀ ਦੇਖਦਾ ਗਾ ਵੀ ਜਿਹੜਾ ਤਾਂ ਜਾਨਵਰ ਰਾਜੀ ਹੈ ਉਹ ਕਬਜ਼ਾ ਕਰ ਲੈਂਦਾ ਗੋਲੀ, ਉਹ ਖਾ ਕੇ ਰਾਜੀ ਹੋ ਜਾਂਦਾ ਹੈਗਾ। ਜਿਹੜਾ ਕਮਜ਼ੋਰ ਹੈ ਉਹ ਕਮਜ਼ੋਰ ਹੋ ਜਾਂਦਾ ਹੈ। ਟਾਈਮ ਪਾ ਕੇ ਉਹ ਬੈਠ ਜਾਂਦੀਆਂ, ਹਾਈਟ ਬਾਉਂਡ ਹੋ ਜਾਂਦੀਆਂ, ਮਸਲ ਮਾਸ ਨਹੀਂ ਹੁੰਦਾ ਉਹਨਾਂ 'ਚ, ਅਨੀਮੀਆ ਅਨੀਮੀਆ ਹੋ ਜਾਂਦਾ ਹੈਗਾ। ਉਸ ਸਟੇਜ 'ਤੇ ਸਾਨੂੰ ਫੋਨ ਕਰਿਆ ਜਾਂਦਾ ਵੀ ਲੱਤ ਗਾਂਹ ਡਿੱਗ ਪਈ, ਇਹਨੂੰ ਖੜੀ ਕਰੋ। ਉਸ ਸਟੇਜ 'ਤੇ ਜਾ ਕੇ ਉਹਨੂੰ ਵਾਪਸ ਲਿਆਉਣਾ ਬਹੁਤ ਮੁਸ਼ਕਿਲ ਹੁੰਦਾ। ਮਸਲ ਮਾਸ ਇੱਕਦਮ ਨਹੀਂ ਬਣਦਾ, ਬਲੱਡ ਇੱਕਦਮ ਨਹੀਂ ਬਣਦਾ। ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਵੀ ਆਪਾਂ ਸਟਾਰਟਿੰਗ 'ਚ ਇਹਨਾਂ ਨੂੰ ਅਲੱਗ ਕਰ ਲਈਏ। ਜਿਵੇਂ ਜੇ ਆਪਾਂ ਇੱਕ ਨੋਰਮਲ ਐਨੀਮਲ ਦੇਖਾਂਗੇ, ਆਪਾਂ ਦੇਖਣਾ ਵੀ ਉਹਨੂੰ ਸਹੀ ਨਿਊਟ੍ਰੀਸ਼ਨ ਮਿਲਦੀ ਹੈ ਨਹੀਂ ਮਿਲਦੀ ਹੈ, ਤਾਂ ਉਹਦੀ ਆਪਾਂ ਪਸਲੀਆਂ ਕਾਊਂਟ ਕਰ ਸਕਦੇ ਹਾਂ। ਦੋ ਜਾਂ ਤਿੰਨ, ਉਸ ਤੋਂ ਵੱਧ ਪਸਲੀਆਂ ਨਹੀਂ ਦਿਖਣੀਆਂ ਚਾਹੀਦੀਆਂ। ਜੇ ਦੋ ਜਾਂ ਤਿੰਨ ਤੋਂ ਵੱਧ ਪਸਲੀਆਂ ਦਿਖਦੀਆਂ, ਇਹਦਾ ਮਤਲਬ ਉਹ ਅੰਡਰ ਨਿਊਟ੍ਰੀਸ਼ਨ ਹੈ, ਅੱਗੇ ਜਾ ਕੇ ਉਹ ਬੈਠੇਗਾ। ਤੁਸੀਂ ਲਾਲੀ ਚੈੱਕ ਕਰ ਸਕਦੇ ਹੋ, ਹੁਣ ਜੀਭ ਕੱਢੀ ਹੈ, ਮਸੂੜੇ ਦਿਖਾਏ ਹੈ, ਅੱਖਾਂ ਦਿਖਾਈਆਂ ਜਾਂ ਮਗਰੋਂ ਸੂਰ ਚੋਂ ਜੇ ਲਾਲੀ ਘਟਣ ਲੱਗ ਗਈ ਤਾਂ ਇਹਦਾ ਮਤਲਬ ਐਚ ਪੀ ਡਾਊਨ ਹੋ ਗਿਆ, ਅੱਗੇ ਜਾ ਕੇ ਉਹ ਬੈਠੇਗਾ। ਉਹਦਾ ਹੱਲ ਇਹੀ ਹੈ ਵੀ ਆਪਾਂ ਜਦੋਂ ਤੁਸੀਂ ਆਪਣੀ ਸੇਵਾ ਕਰਦੇ ਹਾਂ, ਸਵੇਰੇ ਸਾਰੇ ਹੀ ਆਉਂਦੇ ਹਾਂ ਨਾ, ਉਦੋਂ ਜਿਹੜੇ ਆਪਾਂ ਨੂੰ ਲੱਗਦੇ ਆ ਵੀ ਹਾਈਟ ਬਾਉਂਡ ਹੈ, ਕਮਜ਼ੋਰ ਹੈ ਜਾਂ ਪਸਲੀਆਂ ਚਾਰ ਪੰਜ ਦਿਖ ਰਹੀਆਂ ਜਾਂ ਇੱਥੋਂ ਕੂੜੇ ਅੰਦਰ ਵੜ ਗਏ, ਉਹਨਾਂ ਨੂੰ ਸੈਪਰੇਟ ਕਰ ਲਿਆ ਜਾਵੇ। ਜਿਵੇਂ ਮੰਨ ਲਓ ਜੇ ਆਪਣੇ ਤਿੰਨ ਸੌ ਹੈ, ਤਿੰਨ ਸੌ ਚੋਂ ਵੀਹ ਜਾਂ ਤੀਹ ਆਉਣਗੀਆਂ। ਜੇ ਆਪਾਂ ਉਹਨੂੰ ਸੈਪਰੇਟ ਕਰਕੇ ਵਧੀਆ ਹਰਾ ਚਾਰਾ, ਪ੍ਰੋਪਰ ਡੀਵੋਰਮਿੰਗ ਵਗੈਰਾ ਕਰਦੇ ਹਾਂ ਜਾਂ ਆਪਾਂ ਬਲੱਡ ਬਣਾਉਣੀ ਦੇ ਦਿੰਦੇ ਹਾਂ, ਉਸ ਸਟੇਜ ਤੋਂ ਆਪਾਂ ਉਹਨੂੰ ਵਾਪਸ ਲਿਆ ਸਕਦੇ ਹਾਂ। ਜਦੋਂ ਉਹ ਬੈਠ ਗਈਆਂ, ਉਸ ਸਟੇਜ 'ਤੇ ਜਾ ਕੇ ਆਪਣੇ ਤੋਂ ਇੰਨੀ ਕੇਅਰ ਨਹੀਂ ਹੁੰਦੀ। ਉਹਦਾ ਇਹੀ ਹੈ ਜੀ, ਸੈਪਰੇਟ ਕਰ ਲਈਏ। ਦੂਸਰਾ ਜਿਹੜਾ ਸਾਡਾ ਡਿਪਾਰਟਮੈਂਟ ਹੈ ਡੀਵੋਰਮਿੰਗ ਕਰਦਾ, ਤੇ ਜਿਵੇਂ ਤੁਹਾਨੂੰ ਡੀਵੋਰਮਿੰਗ ਦਿੰਦੇ ਹਾਂ ਤਾਂ ਤੁਸੀਂ ਕੀ